ਨਮਸਕਾਰ, ਅਸੀਂ ਆਏ ਹਾਂ ਨਕੋਦਰ ਦੇ ਛੋਟਾ ਚੌਂਕ ਮਾਲੜੀ ਗੇਟ, ਜਿੱਥੇ ਕੁਝ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਜਾਂ ਡੀਸੀ ਵੱਲੋਂ ਜਾਂ ਐਸਐਸਪੀ ਵੱਲੋਂ ਨਾ ਸਾਨੂੰ ਕੁਝ ਰਿਆਇਤ ਦਿੱਤੀ ਜਾਵੇ, ਕਿਉਂਕਿ ਅਸੀਂ ਛੋਟੇ ਦੁਕਾਨਦਾਰ ਆਂ, ਦੁਕਾਨਦਾਰੀਆਂ ਬੰਦ ਪਈਆਂ। ਕੁਝ ਟਾਈਮ ਸਾਡੇ ਲਈ ਵੀ ਦਿੱਤਾ ਜਾਵੇ ਕਿ ਅਸੀਂ ਵੀ ਆਪਣਾ ਰੋਜੀ ਰੋਟੀ ਚਲਾ ਸਕੀਏ। ਸਾਡੇ ਨਾਲ ਨੇ ਇਸ ਮਾਰਕੀਟ ਕਮੇਟੀ ਦੇ ਦੁਕਾਨਦਾਰ, ਆਓ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਨਾਮ ਹੈ ਜੀ ਆਪਣਾ?
ਅਰੁਣ ਮਹਾਜਨ ਜੀ।
ਅਰੁਣ ਮਹਾਜਨ, ਕੀ ਚਾਹੁੰਦੇ ਸੀ ਤੁਸੀਂ ਸਰਕਾਰ ਕੋਲੋਂ?
ਦੇਖੋ, ਬੇਨਤੀ ਹੈ ਜੀ, ਸਾਡੀ ਸਰਕਾਰ ਮੂਹਰੇ ਇਹੀ ਮੰਗ ਆ ਕਿ ਸਾਡੇ ਬਾਜ਼ਾਰ ਦੇ ਵਿੱਚ ਜੇ ਅਸੀਂ ਦੇਖੀਏ, ਅਸੀਂ ਤਾਂ ਚਲੋ ਪਿੱਛੇ ਕਾਫੀ ਸਾਲਾਂ ਤੋਂ ਇਸ ਬਾਜ਼ਾਰ 'ਚ ਬੈਠੇ ਆ, ਆਪਣਾ ਵਪਾਰ ਕਰਨ ਡਏ ਆ। ਕਾਫੀ ਸਾਰੇ ਦੁਕਾਨਦਾਰ ਸਾਡੇ, 70% ਦੁਕਾਨਦਾਰ ਮੱਧਮ ਵਰਗੀ ਆ, ਮਿਡਲ ਕਲਾਸ ਤੋਂ ਵੀ ਥੱਲੜੇ ਤਬਕੇ ਦੇ ਆ ਜੀ, ਜਿਹੜੇ ਕਿਸੇ ਤਰ੍ਹਾਂ ਵੀ ਬੜੇ ਔਖੇ ਮੁਸ਼ਕਲ ਢੰਗ ਦੇ ਨਾਲ ਆਪਣੀ ਰੋਜੀ ਰੋਟੀ ਚਲਾ ਰਹੇ ਆ। ਹੁਣ 60 ਦਿਨਾਂ ਤੋਂ, 50 ਦਿਨਾਂ ਤੋਂ ਉਹਨਾਂ ਦੀਆਂ ਦੁਕਾਨਾਂ ਬੰਦ ਆ। ਉਹਨਾਂ ਦਾ ਸਮਾਨ ਇੱਕ ਤਾਂ ਵਿੱਚ ਵਿੱਚ ਪਿਆ ਪਿਆ ਦੁਕਾਨਾਂ ਦੇ ਖਰਾਬ ਹੋ ਰਿਹਾ। ਕਿਸੇ ਦੀ ਜਿਊਲਰੀ ਕਾਲੀ ਹੋ ਗਈ ਆ, ਕਿਸੇ ਦੇ ਬੂਟਾਂ ਦਾ ਸਮਾਨ ਆ, ਉਹ ਬੂਟ ਟੁੱਟ ਚੱਲੇ ਆ, ਖੁੱਲ੍ਹ ਗਏ ਆ, ਸੋਲੂਸ਼ਨ ਖਰਾਬ ਹੋ ਗਿਆ, ਜਾਂ ਕਈ ਦੁਕਾਨਾਂ ਅੰਦਰ ਬਦਬੂ ਮਾਰਨ ਲੱਗ ਪਈਆਂ। ਉਹਨਾਂ ਨੂੰ ਥੋੜ੍ਹੀ ਥੋੜ੍ਹੀ ਇਮਾਨਦਾਰੀ ਦੇ ਨਾਲ ਕੁਛ ਤਾਂ ਰਾਹਤ ਦਿੱਤੀ ਜਾਵੇ ਤਾਂ ਵੀ ਦੁਕਾਨਾਂ ਖੁੱਲ੍ਹਣ, ਕੋਈ ਆਪਣੀ ਦੁਕਾਨਾਂ ਸਾਫ਼ ਸਫਾਈ ਕਰ ਸਕਣ। ਕਿਸੇ ਦਾ ਸਮਾਨ ਖਰਾਬ ਰਿਹਾ, ਕਿ ਸੂਟਾਂ ਲਹਿੰਗੇ ਵਾਲਿਆਂ ਦੇ ਆਪਣੇ ਡੰਮੀਆਂ ਤੇ ਸੂਟ ਟੰਗੇ ਆ, ਉਹ ਸੂਟ ਖਰਾਬ ਹੋ ਰਹੇ, ਕੋਈ ਟਿੱਡੀਆਂ ਪੈ ਰਹੀਆਂ, ਲੱਖਾਂ ਰੁਪਇਆਂ ਦਾ ਸਮਾਨ ਅੰਦਰ ਪਿਆ, ਉਹ 25-25, 30-30 ਲੱਖ ਦਾ ਸਮਾਨ ਅੰਦਰ ਪਿਆ, ਉਹ ਵੀ ਖਰਾਬ ਹੋ ਰਿਹਾ। ਜਿਹੜਾ ਛੋਟਾ ਦੁਕਾਨਦਾਰ, ਉਹ ਤਾਂ ਰੋਟੀ ਪਾਣੀ ਤੋਂ ਵੀ ਬੇਜ਼ਾਰ ਹੋ ਗਿਆ। ਮਤਲਬ ਕਹਿਣ ਦਾ ਇਹ ਨਹੀਂ ਵੀ ਮੱਧਮ ਵਰਗੀ ਕੀ ਕਰੇ, ਇਹ ਨਹੀਂ, ਇਹ ਕਿਸੇ ਕੋਲ ਮੰਗ ਨਹੀਂ ਮੰਗਦੇ ਸਾਨੂੰ ਕੋਈ ਆਟਾ ਦਿਓ ਜਾਂ ਸਾਨੂੰ ਕੋਈ ਰਾਸ਼ਨ ਦਿਓ। ਇਹ ਕਹਿੰਦੇ ਸਾਨੂੰ ਕੋਈ ਦੁਕਾਨਾਂ ਖੋਲ੍ਹਣ ਦਾ ਮੌਕਾ ਤਾਂ ਦਿਓ, ਘਰ ਬਹਿ ਬਹਿ ਕੇ ਬੇਜ਼ਾਰ ਹੋ ਗਏ ਲੋਕ। ਸਾਨੂੰ ਥੋੜ੍ਹੀ ਜਿਹੀ ਰਾਹਤ ਦਿੱਤੀ ਜਾਵੇ, ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਆ। ਇਹ ਸਾਰੇ ਦੁਕਾਨਦਾਰ ਮਿਡਲ ਕਲਾਸ ਆ, ਮੱਧਮ ਵਰਗੀ ਆ। ਇਹਨਾਂ ਕੋਲ ਵੀ ਹੁਣ ਜਿਹੜੇ ਪੈਸੇ ਕਦੇ ਲੱਖਾਂ ਰੁਪਈਆ ਨਹੀਂ ਇਹਨਾਂ ਕੋਲ ਹੈਗਾ, ਇਹ 10, 20, 50 ਹਜ਼ਾਰ ਰੁਪਈਆ ਇਹਨਾਂ ਦੇ ਕੋਲ ਸੀ, ਸਭ ਖਾਧਾ ਗਿਆ ਹੈ 50-60 ਦਿਨਾਂ 'ਚ। ਕੁਛ ਰਾਹਤ ਦਿੱਤੀ ਜਾਵੇ, ਕੁਛ 1 ਵਜੇ ਤਾਈਂ, 3 ਵਜੇ ਤਾਈਂ, ਕੁਛ ਇਹਨਾਂ ਨੂੰ ਖੋਲ੍ਹਣ ਦੀ ਦੁਕਾਨ, ਤਾਂ ਕਿ ਰੋਜੀ ਰੋਟੀ ਦਾ ਬੇਜ਼ਾਰ ਨਾ ਹੋਣ, ਇਹ ਮੰਗ ਵੀ ਨਹੀਂ ਸਕਦੇ।
ਆਓ ਅਸੀਂ ਹੋਰ ਦੁਕਾਨਦਾਰਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਜੋਗਿੰਦਰ ਪਾਲ ਹੈ ਜੀ।
ਦੁਕਾਨ ਤੁਹਾਡੀ ਕਿੱਥੇ ਹੈ ਜੀ?
ਮੇਰੀ ਇਹ ਮਾਲੜੀ ਗੇਟ ਦੇ ਅੰਦਰ ਹੈ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੈਂ?
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ?
ਕਿੱਦਾਂ?
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ?
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਕੁਛ ਨਾ ਕੁਛ ਤਾਂ ਰਾਹਤ ਮਿਲਣੀ ਚਾਹੀਦੀ ਆ। ਸਾਡਾ ਯਾਨੀ ਕਿ ਸਮਾਨ ਜਿਹੜਾ ਹੈ ਦੁਕਾਨ ਦੇ ਅੰਦਰ ਪਿਆ ਪਿਆ ਏ, ਸੜਦਾ ਗਲਦਾ ਪਿਆ ਹੈ, ਤੇ ਤਾਂ ਕਿ ਸਫਾਈ ਕਰਨ ਦਾ ਵੀ ਮੌਕਾ ਮਿਲਣਾ ਚਾਹੀਦਾ। ਔਰ ਈਵਨ ਕਿ ਇੱਥੇ 7 ਵਜੇ ਤੋਂ ਲੈ ਕੇ 11 ਵਜੇ ਜਾਂ 12 ਵਜੇ ਤੱਕ ਢਿੱਲ ਮਿਲਣੀ ਚਾਹੀਦੀ ਆ ਇਹ ਪ੍ਰਸ਼ਾਸਨ ਨੂੰ।
ਹਾਂਜੀ, ਕੀ ਨਾਮ ਜੀ ਆਪਣਾ?
ਰਾਜੀਵ ਮਹਾਜਨ। ਸਾਨੂੰ ਵੀ ਥੋੜੀ ਜਿਹੀ ਦੁਕਾਨਦਾਰਾਂ ਨੂੰ ਰਾਹਤ ਜ਼ਰੂਰ ਮਿਲਣੀ ਚਾਹੀਦੀ ਹੈ ਕਿ ਸਾਰੇ ਦੁਕਾਨਾਂ ਦੇ ਅੰਦਰ ਸਾਡਾ ਮਾਲ ਖਰਾਬ ਹੋ ਰਿਹਾ ਤੇ ਦੁਕਾਨਦਾਰਾਂ ਨੂੰ ਕੁਝ ਰਿਆਇਤ ਦਿੱਤੀ ਜਾਵੇ 3-4 ਘੰਟੇ ਲਈ ਸਿਰਫ, ਜ਼ਿਆਦਾ ਨਹੀਂ। ਅਸੀਂ ਪ੍ਰਸ਼ਾਸਨ ਦੇ ਬਹੁਤ ਧੰਨਵਾਦ ਹੋਵਾਂਗੇ ਕਿ ਅਸੀਂ ਆਪਣੀ ਦੁਕਾਨਾਂ ਦੀ ਸਾਫ਼ ਸਫਾਈ ਕਰ ਸਕੀਏ, ਆਪਣੀ ਦੁਕਾਨਾਂ ਦਾ ਖਿਆਲ ਕਰ ਸਕੀਏ। ਇਸ ਲਈ ਸਾਨੂੰ ਥੋੜੀ ਜਿਹੀ ਰਾਹਤ ਜ਼ਰੂਰ ਦਿੱਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ, ਪੁਲਿਸ ਅੱਗੇ, ਐਸਡੀਐਮ ਸਾਹਿਬ ਅੱਗੇ ਕਿ ਸਾਨੂੰ ਥੋੜੀ ਜਿਹੀ ਰਿਆਇਤ ਦਿੱਤੀ ਜਾਵੇ, ਚਾਹੇ 2 ਘੰਟੇ, 3 ਘੰਟੇ, ਜ਼ਰੂਰ ਸਾਨੂੰ ਥੋੜੀ ਜਿਹੀ ਰਿਆਇਤ ਦਿੱਤੀ ਜਾਵੇ। ਮਿਹਰਬਾਨੀ, ਸ਼ੁਕਰੀਆ।
ਇਹ ਸਨ ਇਸ ਜਿਹੜੇ ਆ ਆਪਣੀ ਬਾਜ਼ਾਰ ਆ, ਇਹਦੇ ਕੁਝ ਦੁਕਾਨਦਾਰ ਨੇ ਜਿਨ੍ਹਾਂ ਨੇ ਆਪਣੀਆਂ ਥੋੜ੍ਹੀ ਥੋੜ੍ਹੀ ਸਮੱਸਿਆਵਾਂ ਨੂੰ ਦੱਸਿਆ ਆ ਲੋਕਾਂ ਤੱਕ ਪਹੁੰਚਾਉਣ ਦੀ ਸਾਡੀ ਮੁਹਿੰਮ ਆ ਵੀ ਅਸੀਂ ਇਹਨਾਂ ਲੋਕਾਂ ਤੱਕ ਅਸੀਂ ਕਹਿੰਦੇ ਆ ਕਿ ਜਿਹੜਾ ਇਹਨਾਂ ਨੇ ਮੰਗ ਰੱਖੀ ਆ ਉੱਤੇ ਕੁਝ ਸਰਕਾਰ ਅਸਰ ਕਰੇ ਜਾਂ ਉਹਨਾਂ ਤੇ ਮਾੜਾ ਮੋਟਾ ਧਿਆਨ ਚ ਕਰੇ। ਤੇ ਅਸੀਂ ਆਓ ਦੁਕਾਨਦਾਰਾਂ ਹੋਰਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਜੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ, ਭਾਵੇਂ ਥੋੜਾ ਜਿਹਾ ਟਾਈਮ ਦਿੱਤਾ ਜਾਵੇ ਦੁਕਾਨਾਂ ਖੋਲ੍ਹਣ ਦਾ, ਇੱਕ ਦੁਕਾਨਾਂ 'ਚ ਸਫਾਈ ਹੋ ਜੂ। ਇੱਕ ਯਾਰ ਸਾਡੇ ਕੋਲ ਲੋਕਡਾਊਨ ਹੋਣ ਤੋਂ ਪਹਿਲਾਂ 5-5, 7 ਹਜ਼ਾਰ ਰੁਪਈਆ ਸੀ, ਸਾਡੇ ਕੋਲ ਲੱਖਾਂ ਰੁਪਏ ਹੈ ਹੀ ਨਹੀਂ ਸੀ, ਉਹ ਸਾਡੇ ਖਤਮ ਹੋ, ਸਾਡੇ ਹੁਣ ਬੱਚੇ ਦੁੱਧ ਤੋਂ ਹੀ ਬੇਕਾਰ ਹੋ ਜਾਂਦੇ ਆ ਤੇ ਨਾ ਇਸ ਕਿਸੇ ਕੋਲ ਪੈਸਾ ਮਦਦ ਪਰ ਮੰਗ ਸਕਦੇ, ਨਾ ਸਾਡੀ ਕੋਈ ਸਰਕਾਰ ਮਦਦ ਕਰਦੀ ਹੋਈ ਆ। ਇਸ ਕਰਕੇ ਸਾਨੂੰ ਥੋੜਾ ਜਿਹਾ ਦੁਕਾਨਾਂ ਖੋਲ੍ਹ ਦਿੱਤੀਆਂ ਜਾਣ, ਅਸੀਂ ਜਿਹੜੇ ਘਰ ਬੱਚਿਆਂ ਤੋਂ ਪੈਸੇ ਵੱਟ ਕੇ ਜਾ ਕੇ ਦੁੱਧ ਉੱਤੇ ਲਿਆ ਕੇ ਦੇ ਸਕੀਏ। ਅਸੀਂ ਸਾਡੀ ਨਹੀਂ ਪ੍ਰਸ਼ਾਸਨ ਦੀ।
ਇਹ ਉਹ ਦੁਕਾਨਦਾਰ ਨੇ ਜਿਹੜੇ ਆਪਣੀਆਂ ਮਜਬੂਰੀਆਂ ਦੱਸ ਰਹੇ ਨੇ। ਅਸੀਂ ਕਹਿੰਦੇ ਆ ਕਿ ਸਰਕਾਰ, ਐਸਡੀਐਮ ਸਾਹਿਬ, ਡੀਸੀ ਸਾਹਿਬ, ਇਹਨਾਂ ਵੱਲ ਵੀ ਕੁਝ ਧਿਆਨ ਦੇਵੇ, ਕਿਉਂਕਿ ਇਹ ਮੱਧੇ ਵਰਗ ਛੋਟੀਆਂ ਦੁਕਾਨਾਂ ਵਾਲੇ ਨੇ। ਸਮਾਨ ਵਾਕਿਆ ਹੀ ਕੁਝ ਕੀਮਤੀ ਹੋਈ ਹੋ ਸਕਦਾ ਹੈ, ਕੱਪੜਾ ਆਇਆ ਹੋਇਆ, ਕੁਝ ਮਨਿਆਰੀ ਦਾ ਸਮਾਨ ਹੋ ਗਿਆ ਜਾਂ ਕੁਝ ਹੋਰ ਜਿਹੜੀਆਂ ਚੀਜ਼ਾਂ ਇਦਾਂ ਦੀਆਂ ਜਿਹੜੀਆਂ ਸਰਕਾਰ ਨੂੰ ਇਹ ਤਾਂ ਥੋੜਾ ਬੜਾ ਧਿਆਨ ਦੇਣਾ ਚਾਹੀਦਾ, ਕੁਝ ਖੁੱਲ੍ਹ ਦੇਣ ਲਈ ਉਹਨਾਂ, ਕਿਉਂਕਿ ਕਰੋਨਾ ਮਹਾਮਾਰੀ ਦੇ ਚੱਲਦਿਆਂ 45 ਦਿਨ ਦੇ ਕਰੀਬ ਹੋ ਹੀ ਚੱਲੇ ਆ ਕਿ ਲੋਕੀ ਘਰਾਂ ਵਿੱਚ ਬੈਠੇ ਨੇ, ਦੁਕਾਨਾਂ ਬੰਦ ਪਈਆਂ ਨੇ। ਅਸੀਂ ਕਹਿੰਦੇ ਕਿਸੇ ਦਾ ਨੁਕਸਾਨ ਨਾ ਹੋਵੇ ਔਰ ਲੋਕਾਂ ਦੀ ਜਾਨ ਵੀ ਬਚੀ ਰਵੇ। ਇਸੇ ਧਿਆਨ ਦੇ ਨਾਲ ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ ਪੂਰੇ ਪ੍ਰੀਕਾਸ਼ਨ ਦੇ ਨਾਲ ਕਿ ਇਹ ਲੋਕੀ ਥੋੜਾ ਡਿਸਟੈਂਸ ਰੱਖ ਕੇ ਸਾਡੇ ਨਾਲ ਗੱਲ ਕਰਨ। ਅਸੀਂ ਆਪਣੇ ਵੱਲੋਂ, ਆਪਣੇ ਕੈਮਰੇ ਏਕਤਾ ਲਹਿਰ ਦੀ ਟੀਮ ਵੱਲੋਂ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਸਰਕਾਰ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਆ ਜਾਂ ਇਸ ਲੋਕਡਾਊਨ ਨੂੰ ਥੋੜਾ ਜਿਹਾ ਸਖਤੀ ਨਾਲ ਵੀ ਲਾਗੂ ਕੀਤਾ ਹੈ, ਪਰ ਦੁਕਾਨਦਾਰਾਂ ਦੀਆਂ ਮਜਬੂਰੀਆਂ ਵੀ ਹਨ। ਅਸੀਂ ਸਰਕਾਰ ਦੇ ਨਾਲ ਇਸ ਗੱਲਾਂ ਦੇ ਨਾਲ ਸਹਿਮਤ ਹਾਂ ਕਿ ਉਹ ਇਹਨਾਂ ਚੀਜ਼ਾਂ ਵੱਲ ਥੋੜਾ ਧਿਆਨ ਰੱਖਣ। ਮੇਰੇ ਨਾਲ ਨੇ ਕੈਮਰਾਮੈਨ ਨਿਰਮਲ ਕੁਮਾਰ ਬਿੱਟੂ, ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।